ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜ਼ੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। 5 ਨੰਬਰ FIR ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ 308 ਸਬ ਸੈਕਸ਼ਨ 2 'ਚ ਹੋਈ ਹੈ, ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ ਹੈ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ।
ਨਿਰਦੇਸ਼ਾਂ ਹੇਠ ਕੱਲ੍ਹ ਮਿਤੀ 16/1/2025 ਨੂੰ ਮਾੜੇ ਅਨਸਰਾਂ ਨੂੰ ਨੱਥ ਪਾਈ ਗਈ, ਜੋ ASI ਅੰਗਰੇਜ਼ ਸਿੰਘ ਥਾਣਾ ਜੁਲਕਾ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬੱਖੂ, ਹਰਮਨਪ੍ਰੀਤ ਅਤੇ ਉਸ ਦੇ ਸਾਥੀ ਆਪਣੇ ਵੱਲੋਂ ਜਾਅਲੀ ਪਰਚੀਆਂ ਤਿਆਰ ਕਰਕੇ ਘੱਗਰ ਪੁਲ ਤੇ ਲੋਕਾਂ ਨੂੰ ਲੁੱਟ ਰਹੇ ਨੇ, ਗੁੰਮਰਾਹ ਕਰਕੇ ਉਹਨਾਂ ਤੋਂ ਜਬਰਨ ਵਸੂਲੀ ਕਰ ਰਹੇ ਹਨ, ਜਬਰਨ ਵਸੂਲੀ ਕਰ ਰਹੇ ਹਨ ਤੇ ਜਿਨ੍ਹਾਂ ਦੇ ਖਿਲਾਫ ਕੱਲ੍ਹ ਮੁਕੱਦਮਾ ਨੰਬਰ 5 ਅੰਡਰ ਸੈਕਸ਼ਨ 308 ਜਿਮਨ 2 BNS ਥਾਣਾ ਜੁਲਕਾ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ।